ਉਧਰ ਜਿਹੜਾ ਹਰਜੋਤ ਸਿੰਘ ਜੀ, ਅ, ਸਾਬਕਾ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਤੇ ਸਾਬਕਾ ਵਾਈਸ ਪ੍ਰੈਜ਼ੀਡੈਂਟ ਅਲ ਗੋਰ, ਅ, ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਨਾਜ਼ੀ ਜਰਮਨੀ ਦੇ ਨਾਲ ਕੰਪੇਅਰ ਜਿਹੜਾ ਉਹ ਅ, ਕਰ ਦਿੱਤਾ। ਸੈਨ ਫਰਾਂਸਿਸਕੋ ਦੀ ਕਲਾਈਮੇਟ ਵੀਕ ਦੇ ਉੱਤੇ ਅ, ਕਹਿੰਦੇ ਵੀ ਬੋਲਦੇ ਹੋਏ ਉਹਨਾਂ ਨੇ ਅ, ਇਹ ਜ- ਅ, ਜਿਹੜੀ ਆ ਉਹ ਬਿਆਨ ਅ, ਦਿੱਤਾ ਹੈਗਾ। ਟਰੰਪ ਐਡਮਿਨਿਸਟ੍ਰੇਸ਼ਨ ਬਾਰੇ ਉਹਨਾਂ ਨੇ ਕਿਹਾ ਵੀ ਜਿਹੜਾ ਇਸ ਟਾਈਮ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਆਪਣੀ ਵਰਜਨ ਆਫ ਰਿਐਲਿਟੀ ਉਹ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਅ, ਕਰ ਰਿਹਾ ਆ, ਜਦ ਉੱਨੀ ਸੌ ਤੀਹ ਦੇ ਵਿੱਚ ਦਹਾਕੇ ਦੇ ਵਿੱਚ ਨਾਜ਼ੀ ਪਾਰਟੀ ਜਿਹੜੀ ਉਹ ਅ, ਬਣੀ ਆ। ਅ, ਅਲਗੋਰ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਵੀ I understand, ਕੋਟ ਆ ਉਹਨਾਂ ਦਾ, "I understand very well why it is wrong to compare Hitler's Third Reich to any other movement. It was uniquely evil, full stop. I get it, but there are important lessons from the history of that emergent evil. Evil. Uh, so uh, ਤਕਰੀਬਨ ਉਹਨਾਂ ਨੇ ਇਸ ਤਰੀਕੇ ਦੇ ਨਾਲ ਅ, ਅ, ਜਿਹੜੀ ਟਰੰਪ ਹੁਣਾਂ ਦੀ ਸੈਕਿੰਡ ਟਰਮ ਆ, ਉਸ ਨੂੰ ਲੈ ਕੇ ਕੀਤਾ। ਅ, ਦੱਸਦੇ ਜਾਈਏ ਹਰਜੋਤ ਸਿੰਘ ਜੀ, ਅ, ਜ਼ਿਕਰਯੋਗ ਗੱਲ ਇਹ ਆ ਵੀ ਅਲ ਗੋਰ ਉਹ ਵਾਈਸ ਪ੍ਰੈਜ਼ੀਡੈਂਟ ਸੀਗੇ ਜਾਂ ਉਹ ਅ, ਰਾਸ਼ਟਰਪਤੀ ਦੇ ਅਹੁਦੇਦਾਰ ਕੈਂਡੀਡੇਟ ਜਿਹੜੇ ਬਣਨ ਦੀ ਕੋਸ਼ਿਸ਼ ਜਿਹੜੀ ਸੀਗੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜਾ ਕਲਾਈਮੇਟ ਚੇਂਜ ਨੂੰ ਲੈ ਕੇ ਜਿਹੜਾ ਉਹ ਰੌਲਾ ਪਾਉਣਾ ਅ, ਸ਼ੁਰੂ ਕੀਤਾ ਸੀ। ਉਹਨਾਂ ਨੇ ਚਰਚਾ ਜਿਹੜੀ ਉਹ ਸ਼ੁਰੂ ਕੀਤੀ ਸੀ। ਇੱਥੇ ਵੀ ਸੈਨ ਫਰਾਂਸਿਸਕੋ ਦੇ ਵਿੱਚ ਵੀ ਕਲਾਈਮੇਟ ਵੀਕ ਦੇ ਉੱਤੇ ਬੋਲਦਿਆਂ ਹੀ ਉਹਨਾਂ ਦਾ ਇਹ ਬਿਆਨ ਆਇਆ ਹੈਗਾ। ਉਧਰ ਜਿਹੜਾ ਹਰਜੋਤ ਸਿੰਘ ਜੀ, ਅ, ਸਾਬਕਾ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਤੇ ਸਾਬਕਾ ਵਾਈਸ ਪ੍ਰੈਜ਼ੀਡੈਂਟ ਅਲ ਗੋਰ, ਅ, ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਨਾਜ਼ੀ ਜਰਮਨੀ ਦੇ ਨਾਲ ਕੰਪੇਅਰ ਜਿਹੜਾ ਉਹ ਅ, ਕਰ ਦਿੱਤਾ। ਸੈਨ ਫਰਾਂਸਿਸਕੋ ਦੀ ਕਲਾਈਮੇਟ ਵੀਕ ਦੇ ਉੱਤੇ ਅ, ਕਹਿੰਦੇ ਵੀ ਬੋਲਦੇ ਹੋਏ ਉਹਨਾਂ ਨੇ ਅ, ਇਹ ਜ- ਅ, ਜਿਹੜੀ ਆ ਉਹ ਬਿਆਨ ਅ, ਦਿੱਤਾ ਹੈਗਾ। ਟਰੰਪ ਐਡਮਿਨਿਸਟ੍ਰੇਸ਼ਨ ਬਾਰੇ ਉਹਨਾਂ ਨੇ ਕਿਹਾ ਵੀ ਜਿਹੜਾ ਇਸ ਟਾਈਮ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਆਪਣੀ ਵਰਜਨ ਆਫ ਰਿਐਲਿਟੀ ਉਹ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਅ, ਕਰ ਰਿਹਾ ਆ, ਜਦ ਉੱਨੀ ਸੌ ਤੀਹ ਦੇ ਵਿੱਚ ਦਹਾਕੇ ਦੇ ਵਿੱਚ ਨਾਜ਼ੀ ਪਾਰਟੀ ਜਿਹੜੀ ਉਹ ਅ, ਬਣੀ ਆ। ਅ, ਅਲਗੋਰ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਵੀ I understand, ਕੋਟ ਆ ਉਹਨਾਂ ਦਾ, "I understand very well why it is wrong to compare Hitler's Third Reich to any other movement. It was uniquely evil, full stop. I get it, but there are important lessons from the history of that emergent evil. Evil. Uh, so uh, ਤਕਰੀਬਨ ਉਹਨਾਂ ਨੇ ਇਸ ਤਰੀਕੇ ਦੇ ਨਾਲ ਅ, ਅ, ਜਿਹੜੀ ਟਰੰਪ ਹੁਣਾਂ ਦੀ ਸੈਕਿੰਡ ਟਰਮ ਆ, ਉਸ ਨੂੰ ਲੈ ਕੇ ਕੀਤਾ। ਅ, ਦੱਸਦੇ ਜਾਈਏ ਹਰਜੋਤ ਸਿੰਘ ਜੀ, ਅ, ਜ਼ਿਕਰਯੋਗ ਗੱਲ ਇਹ ਆ ਵੀ ਅਲ ਗੋਰ ਉਹ ਵਾਈਸ ਪ੍ਰੈਜ਼ੀਡੈਂਟ ਸੀਗੇ ਜਾਂ ਉਹ ਅ, ਰਾਸ਼ਟਰਪਤੀ ਦੇ ਅਹੁਦੇਦਾਰ ਕੈਂਡੀਡੇਟ ਜਿਹੜੇ ਬਣਨ ਦੀ ਕੋਸ਼ਿਸ਼ ਜਿਹੜੀ ਸੀਗੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜਾ ਕਲਾਈਮੇਟ ਚੇਂਜ ਨੂੰ ਲੈ ਕੇ ਜਿਹੜਾ ਉਹ ਰੌਲਾ ਪਾਉਣਾ ਅ, ਸ਼ੁਰੂ ਕੀਤਾ ਸੀ। ਉਹਨਾਂ ਨੇ ਚਰਚਾ ਜਿਹੜੀ ਉਹ ਸ਼ੁਰੂ ਕੀਤੀ ਸੀ। ਇੱਥੇ ਵੀ ਸੈਨ ਫਰਾਂਸਿਸਕੋ ਦੇ ਵਿੱਚ ਵੀ ਕਲਾਈਮੇਟ ਵੀਕ ਦੇ ਉੱਤੇ ਬੋਲਦਿਆਂ ਹੀ ਉਹਨਾਂ ਦਾ ਇਹ ਬਿਆਨ ਆਇਆ ਹੈਗਾ।